ਵੱਡਾ ਝਟਕਾ ਲੱਗਿਆ ਜਦੋਂ ਸ਼ਹਿਨਾਜ਼ ਨੇ ਮੌਤ ਨੂੰ ਗਲ ਲਾ ਲਿਆ। ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ। ਗੰਭੀਰ ਇਲਜ਼ਾਮ ਲਗਾਏ ਗਏ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਹਿਨਾਜ਼ ਦੇ ਪਰਿਵਾਰ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਧੀ ਨੇ ਖੁਦ ਮੌਤ ਨੂੰ ਗਲ ਨਹੀਂ ਲਾਇਆ, ਸਗੋਂ ਉਸ ਦਾ ਕਤਲ ਕੀਤਾ ਗਿਆ। ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਪੁਲਿਸ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕਰੇ। ਹਾਲਾਂਕਿ ਪੁਲਿਸ ਨੇ ਸ਼ਹਿਨਾਜ਼ ਦੇ ਪਤੀ ਅਤੇ ਸਹੁਰੇ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਜਿਹੜਾ ਨਹੀਂ ਕੀਤਾ। ਉਹਨਾਂ ਨੇ ਕਿਹਾ ਜੇ ਪੁਲਿਸ ਨੇ ਮਾਮਲਾ ਨਾ ਕਤਲ ਦਾ ਦਰਜ ਕੀਤਾ ਤੇ ਉਹ ਥਾਣੇ ਦਾ ਘਿਰਾਓ ਕਰਨਗੇ। ਪੁਲਿਸ ਨੂੰ ਚੇਤਾਵਨੀ ਜਿਹੜੀ ਆ ਪਰਿਵਾਰ ਦੇ ਵੱਲੋਂ ਦਿੱਤੀ ਗਈ। ਸੋ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਉਹਨਾਂ ਨੇ ਕਿਹਾ ਕਿ ਬੜੇ ਹੀ ਚਾਵਾਂ ਦੇ ਨਾਲ ਹੱਥੀਂ ਧੀ ਨੂੰ ਤੋਰਿਆ ਸੀ, ਪਰ ਸਹੁਰਾ ਪਰਿਵਾਰ ਦੇ ਵੱਲੋਂ ਅਕਸਰ ਹੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਕਿ ਉਹਨਾਂ ਦੀ ਧੀ ਨੇ ਮੌਤ ਨੂੰ ਗਲ ਲਾ ਲਿਆ, ਪਰ ਖੁਦਕੁਸ਼ੀ ਨਹੀਂ ਕੀਤੀ, ਉਸ ਨੂੰ ਮਾਰਿਆ ਗਿਆ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਤਸਵੀਰਾਂ ਪਿੰਡ ਖਟਕੜ ਕਲਾਂ ਤੋਂ ਸਾਹਮਣੇ ਆ ਰਹੀਆਂ ਨੇ। 7 ਸਾਲ ਪਹਿਲਾਂ ਹੀ ਸ਼ਹਿਨਾਜ਼ ਦਾ ਵਿਆਹ ਕੀਤਾ ਸੀ, ਜੋ ਪਿੱਛੇ ਆਪਣੀਆਂ ਮਾਸੂਮ ਧੀਆਂ ਨੂੰ ਛੱਡ ਗਈ। ਪਰਿਵਾਰ ਦੇ ਵੱਲੋਂ ਬਾਰ-ਬਾਰ ਇੱਕੋ ਹੀ ਗੱਲ ਆਖੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਤੇ ਗੁਹਾਰ ਲਗਾਉਂਦੇ ਹਾਂ। ਪਰਿਵਾਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਸਰ, ਤੁਹਾਡਾ ਨਾਮ ਕੀ ਹੈ ਤੇ ਕਿਹੜੇ ਥਾਣੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਜਿਹੜੀ ਮਾਲ ਗਿੱਲਾਂ ਦੀ ਘਟਨਾ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੰਸਪੈਕਟਰ ਦਵਿੰਦਰਪਾਲ ਸਿੰਘ, SHO ਸਦਰ ਬੰਗਾ। ਮਾਲ ਗਿੱਲਾਂ ਜਿਹੜੀ ਘਟਨਾ ਹੋਈ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਖਟਕੜ ਕਲਾਂ ਦੀ ਲੜਕੀ ਸ਼ਹਿਨਾਜ਼, ਜਿਹਦਾ 7 ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਦੋ ਬੱਚੇ ਸੀ ਉਹਦੇ ਲੜਕੀਆਂ, ਵੀ ਉਹਨੇ ਸੁਸਾਈਡ ਕਰ ਲਈ ਹੈ, ਰੱਸੀ ਨਾਲ ਫਾਹਾ ਲੈ ਲਿਆ। ਅਤੇ ਅਸੀਂ ਮੌਕੇ 'ਤੇ ਗਏ ਜਦੋਂ, ਅਤੇ ਉੱਥੇ ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕੀਤਾ ਜੀ, ਅਤੇ ਉਹਨਾਂ ਨੇ ਐਲੀਗੇਸ਼ਨ ਲਾਏ ਆ ਵੀ ਸਾਡੀ ਲੜਕੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਸ਼ਹਿਨਾਜ਼ ਨੂੰ। ਅਤੇ ਉਸਦੇ ਰਿਗਾਰਡਿੰਗ ਅਸੀਂ ਲੜਕੀ ਦੇ ਹਸਬੈਂਡ ਅਕਬਰ ਖਾਨ, ਜੇਠ ਗੁਲਜ਼ਾਰ ਮੁਹੰਮਦ ਅਤੇ ਸਹੁਰਾ ਸ਼ੌਕਤ ਅਲੀ ਦੇ ਖਿਲਾਫ ਅਸੀਂ ਮੁਕੱਦਮਾ 306 IPC ਦਰਜ ਕਰਤਾ ਜੀ।
ਕੀ ਪਰਿਵਾਰ ਸੰਤੁਸ਼ਟ ਹੈ ਇਸ ਮੁਕੱਦਮੇ ਤੋਂ?
ਹਾਂਜੀ, ਸੰਤੁਸ਼ਟ ਹੈ ਜੀ, ਤਿੰਨਾਂ ਦੀ ਅਰੈਸਟ।
ਲਿਆ। ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ, ਗੰਭੀਰ ਇਲਜ਼ਾਮ ਲਗਾਏ ਗਏ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਹਿਨਾਜ਼ ਦੇ ਪਰਿਵਾਰ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਧੀ ਨੇ ਖੁਦ ਮੌਤ ਨੂੰ ਗਲ ਨਹੀਂ ਲਾਇਆ, ਸਗੋਂ ਉਸ ਦਾ ਕਤਲ ਕੀਤਾ ਗਿਆ। ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਪੁਲਿਸ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕਰੇ। ਹਾਲਾਂਕਿ ਪੁਲਿਸ ਨੇ ਸ਼ਹਿਨਾਜ਼ ਦੇ ਪਤੀ ਅਤੇ ਸਹੁਰੇ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਜਿਹੜਾ ਨਹੀਂ ਕੀਤਾ। ਉਹਨਾਂ ਨੇ ਕਿਹਾ ਜੇ ਪੁਲਿਸ ਨੇ ਮਾਮਲਾ ਨਾ ਕਤਲ ਦਾ ਦਰਜ ਕੀਤਾ ਤੇ ਉਹ ਥਾਣੇ ਦਾ ਘਿਰਾਓ ਕਰਨਗੇ। ਪੁਲਿਸ ਨੂੰ ਚੇਤਾਵਨੀ ਜਿਹੜੀ ਆ ਪਰਿਵਾਰ ਦੇ ਵੱਲੋਂ ਦਿੱਤੀ ਗਈ। ਸੋ ਖਬਰ ਸਾਹਮਣੇ ਆ ਰਹੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਉਹਨਾਂ ਨੇ ਕਿਹਾ ਕਿ ਬੜੇ ਹੀ ਚਾਵਾਂ ਦੇ ਨਾਲ ਹੱਥੀਂ ਧੀ ਨੂੰ ਤੋਰਿਆ ਸੀ, ਪਰ ਸਹੁਰਾ ਪਰਿਵਾਰ ਦੇ ਵੱਲੋਂ ਅਕਸਰ ਹੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਕਿ ਉਹਨਾਂ ਦੀ ਧੀ ਨੇ ਮੌਤ ਨੂੰ ਗਲ ਲਾ ਲਿਆ, ਪਰ ਖੁਦਕੁਸ਼ੀ ਨਹੀਂ ਕੀਤੀ, ਉਸ ਨੂੰ ਮਾਰਿਆ ਗਿਆ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਤਸਵੀਰਾਂ ਪਿੰਡ ਖਟਕੜ ਕਲਾਂ ਤੋਂ ਸਾਹਮਣੇ ਆ ਰਹੀਆਂ ਨੇ। 7 ਸਾਲ ਪਹਿਲਾਂ ਹੀ ਸ਼ਹਿਨਾਜ਼ ਦਾ ਵਿਆਹ ਕੀਤਾ ਸੀ, ਜੋ ਪਿੱਛੇ ਆਪਣੀਆਂ ਮਾਸੂਮ ਧੀਆਂ ਨੂੰ ਛੱਡ ਗਈ। ਪਰਿਵਾਰ ਦੇ ਵੱਲੋਂ ਬਾਰ-ਬਾਰ ਇੱਕੋ ਹੀ ਗੱਲ ਆਖੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਤੇ ਗੁਹਾਰ ਲਗਾਉਂਦੇ ਹਾਂ। ਪਰਿਵਾਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਸਰ, ਤੁਹਾਡਾ ਨਾਮ ਕੀ ਹੈ ਤੇ ਕਿਹੜੇ ਥਾਣੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਜਿਹੜੀ ਮਾਲ ਗਿੱਲਾਂ ਦੀ ਘਟਨਾ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੰਸਪੈਕਟਰ ਦਵਿੰਦਰਪਾਲ ਸਿੰਘ, SHO ਸਦਰ ਬੰਗਾ। ਮਾਲ ਗਿੱਲਾਂ ਜਿਹੜੀ ਘਟਨਾ ਹੋਈ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਖਟਕੜ ਕਲਾਂ ਦੀ ਲੜਕੀ ਸ਼ਹਿਨਾਜ਼, ਜਿਹਦਾ 7 ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਦੋ ਬੱਚੇ ਸੀ ਉਹਦੇ ਲੜਕੀਆਂ, ਵੀ ਉਹਨੇ ਸੁਸਾਈਡ ਕਰ ਲਈ ਹੈ, ਰੱਸੀ ਨਾਲ ਫਾਹਾ ਲੈ ਲਿਆ। ਅਤੇ ਅਸੀਂ ਮੌਕੇ 'ਤੇ ਗਏ ਜਦੋਂ, ਅਤੇ ਉੱਥੇ ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕੀਤਾ ਜੀ, ਅਤੇ ਉਹਨਾਂ ਨੇ ਐਲੀਗੇਸ਼ਨ ਲਾਏ ਆ ਵੀ ਸਾਡੀ ਲੜਕੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਸ਼ਹਿਨਾਜ਼ ਨੂੰ। ਅਤੇ ਉਸਦੇ ਰਿਗਾਰਡਿੰਗ ਅਸੀਂ ਲੜਕੀ ਦੇ ਹਸਬੈਂਡ ਅਕਬਰ ਖਾਨ, ਜੇਠ ਗੁਲਜ਼ਾਰ ਮੁਹੰਮਦ ਅਤੇ ਸਹੁਰਾ ਸ਼ੌਕਤ ਅਲੀ ਦੇ ਖਿਲਾਫ ਅਸੀਂ ਮੁਕੱਦਮਾ 306 IPC ਦਰਜ ਕਰਤਾ ਜੀ।
ਕੀ ਪਰਿਵਾਰ ਸੰਤੁਸ਼ਟ ਹੈ ਇਸ ਮੁਕੱਦਮੇ ਤੋਂ?
ਹਾਂਜੀ, ਸੰਤੁਸ਼ਟ ਹੈ ਜੀ, ਤਿੰਨਾਂ ਦੀ ਅਰੈਸਟ।